ਅੱਜ ਦਾ ਇਤਿਹਾਸ ਸੱਤ ਅਕਤੂਬਰ ਸਤਾਰਾਂ ਸੌ ਤਰਵੰਜਾ। ਨਵਾਬ ਕਪੂਰ ਸਿੰਘ ਦਾ ਗੁਰਪੁਰੀ ਪੀਅਨਾ। ਇਤਿਹਾਸ ਕੌਮਾਂ ਲਈ ਰੂਹ ਦਾ ਕੰਮ ਕਰਦਾ ਹੈ। ਜੇ ਕਿਸੇ ਕੌਮ ਵੱਲੋਂ ਉਸਦਾ ਇਤਿਹਾਸ ਖੋਹ ਲਿਆ ਜਾਵੇ ਤਾਂ ਉਹ ਕੌਮ ਆਪ ਹੀ ਇਤਿਹਾਸ ਨੂੰ ਵਿਸਾਰ ਬੈਠੇ ਤਾਂ ਉਹ ਕੌਮ ਆਪਣੀ ਹੋਂਦ ਗਵਾ ਬੈਠਦੀ ਹੈ। ਆਪਣੇ ਇਤਿਹਾਸ 'ਤੇ ਹਰ ਕੌਮ ਮਾਣ ਕਰਦੀ ਹੈ, ਪਰ ਇਸ ਤਰ੍ਹਾਂ ਦਾ ਇਤਿਹਾਸ ਸਿੱਖ ਕੌਮ ਨੇ ਸਿਰਜਿਆ, ਉਸ ਦੀ ਮਿਸਾਲ ਲੱਭਣਾ ਵਾਕਈ ਔਖਾ ਕੰਮ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਨੂੰ ਅੱਧੀ ਸਦੀ ਤੱਕ ਟਿਕ ਕੇ ਬੈਠਣ ਦੀ ਵਿਹਲ ਨਾ ਮਿਲੀ। ਇਹਨਾਂ ਦੇ ਸਿਰਾਂ ਦੇ ਮੁੱਲ ਰੱਖੇ ਗਏ, ਘਰ-ਘਾਟ ਉਜਾੜੇ ਗਏ, ਸ਼ਰੀਰ ਖੋਰ ਬੱਚੇ ਮਾਵਾਂ ਸਮੇਤ ਸ਼ਹੀਦ ਕੀਤੇ ਗਏ। ਅੱਤ ਦੇ ਤਸੀਹੇ ਦੇ ਕੇ ਸਿੰਘ ਸ਼ਹੀਦ ਕੀਤੇ ਜਾਂਦੇ ਰਹੇ। ਇਹ ਉਹ ਵਕਤ ਸੀ ਜਦ ਸਿੰਘ ਹੁਣ ਮੌਤ ਨੂੰ ਵਾਂਝਾ ਕਰਨਾ ਸੀ। ਜਿਸ ਬੀਬੀ ਦੇ ਚਾਰ ਪੁੱਤ ਹੋਣ ਤੇ ਕਿਤੇ ਉਹਨਾਂ ਵਿੱਚੋਂ ਇੱਕ ਸਿੰਘ ਸਜ ਜਾਣਾ ਤਾਂ ਉਸਨੇ ਕਿਸੇ ਹੋਰ ਜ਼ਨਾਨੀ ਨੂੰ ਆਪਣੀ ਔਲਾਦ ਬਾਰੇ ਦੱਸਦੇ ਕਹਿਣਾ, "ਭੈਣੇ, ਮੇਰੇ ਤਾਂ ਤਿੰਨ ਹੀ ਪੁੱਤ ਹਨ।" ਜਿਸ ਦਾ ਸਿੱਧਾ ਜਿਹਾ ਭਾਵ ਸੀ ਕਿ ਜੋ ਸਿੰਘ ਸਜ ਗਿਆ, ਉਹ ਤੇ ਅੱਜ-ਕੱਲ੍ਹ ਵਿੱਚ ਸ਼ਹੀਦ ਹੋ ਹੀ ਜਾਣਾ ਹੈ। ਪਰ ਇਸ ਔਖੇ ਸਮੇਂ ਵਿੱਚ ਵੀ ਗੁਰੂ ਦਾ ਕੁੰਡਲੀਆ ਖਾਲਸਾ ਚੜ੍ਹਦੀ ਕਲਾ ਵਿੱਚ ਹੈ। ਮੈਲਕਮ ਦਾ ਸ਼ਬਦ ਬੜੇ ਮਹੱਤਵਪੂਰਨ ਹਨ। ਇਸ ਭਿਆਨਕ ਸਮੇਂ ਸਿੰਘਾਂ ਨੇ ਜਿਤਨੀਆਂ ਸੱਟਾਂ ਖਾਧੀਆਂ, ਓਨਾ ਹੀ ਉਹ ਜ਼ਿਆਦਾ ਉਤਾਂਹ ਉੱਠੇ। ਪੰਜਾਬ ਦੀ ਖੇਡ ਭੂਮੀ ਵਿੱਚ ਬਹਾਦਰ ਸਿੰਘਾਂ ਦੀ ਕੌਮ ਉਸ ਖੁੱਦੋ ਵਾਂਗ ਸੀ, ਜਿਸ ਨੂੰ ਸਭ ਪਾਸਿਓਂ ਠੁੱਡੇ ਪੈ ਰਹੇ ਹੋਣ, ਪਰ ਉਹ ਹਮੇਸ਼ਾ ਅਸਮਾਨ ਵੱਲ ਉਛਲਦੀ ਰਹੀ। ਸੋਨਾ ਅੱਗ 'ਤੇ ਨਿੱਖਰਦਾ ਵੀ ਹੈ ਤੇ ਸ਼ੁੱਧ ਵੀ ਹੁੰਦਾ ਹੈ। ਬਿਲਕੁਲ ਇਸੇ ਤਰ੍ਹਾਂ ਇਸ ਭਿਆਨਕ ਸਮੇਂ ਅੰਦਰ ਖਾਲਸਾ ਨਿੱਖਰ ਕੇ ਸਾਹਮਣੇ ਆਇਆ। ਇਸ ਅੱਤ ਦੇ ਦੁਖਦਾਈ ਸਮੇਂ ਵਿੱਚ ਸਿੰਘਾਂ ਨੇ ਆਪਣੇ ਇਖਲਾਕ ਨੂੰ ਡਿੱਗਣ ਨਹੀਂ ਦਿੱਤਾ ਤੇ ਰਾਜਸੀ ਸੱਤਾ ਦੀ ਪ੍ਰਾਪਤੀ ਲਈ ਵੀ ਪਿੜ ਜਮਾਇਆ। ਇਹ ਸਭ ਚੰਗੇ ਸੁਘੜ ਆਗੂਆਂ ਦੁਆਰਾ ਮਿਲੀ ਸੁਚੱਜੀ ਅਗਵਾਈ ਹੀ ਸੀ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਦੀਵਾਨ ਦਰਬਾਰਾ ਸਿੰਘ, ਬੁੱਢਾ ਸਿੰਘ, ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਆਦਿ ਨੇ ਕੌਮ ਨੂੰ ਡੋਲਣ ਨਾ ਦਿੱਤਾ। ਇਸ ਸਮੇਂ ਇੱਕ ਹੋਰ ਸ਼ਖਸੀਅਤ ਉੱਭਰ ਕੇ ਸਾਹਮਣੇ ਆਉਂਦੀ ਹੈ, ਜਿਸ ਨੇ ਖਿੰਡੀ ਹੋਈ ਤਾਕਤ ਨੂੰ ਇਕੱਠਾ ਕਰਕੇ ਰਾਜ ਕਰੇਗਾ ਖਾਲਸਾ ਦੇ ਆਦਰਸ਼ ਨੂੰ ਪੂਰਾ ਕਰਨ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ। ਇਹ ਮਾਣਮੱਤੀ ਸ਼ਖਸੀਅਤ ਨਵਾਬ ਕਪੂਰ ਸਿੰਘ ਜੀ ਸਨ। ਨਵਾਬ ਕਪੂਰ ਸਿੰਘ ਜੀ ਦਾ ਜਨਮ ਸੋਲਾਂ ਸੌ ਸਤਾਨਵੇਂ ਈਸਵੀ ਵਿੱਚ ਚੌਧਰੀ ਦਲੀਪ ਸਿੰਘ ਵਿਰਕ ਦੇ ਘਰ ਪਿੰਡ ਕਾਲੋਂ ਕੇ ਸ਼ੇਖਪੁਰਾ ਵਿੱਚ ਹੋਇਆ। ਘਰ ਦਾ ਮਾਹੌਲ ਸਿੱਖੀ ਆਭਾ ਮੰਡਲ ਵਾਲਾ ਹੋਣ ਕਾਰਨ ਕਪੂਰ ਸਿੰਘ ਨੂੰ ਵਿਰਾਸਤ ਵਿੱਚ ਸਿੱਖੀ ਰਹੁ ਰੀਤਾਂ ਦੀ ਪ੍ਰਾਪਤੀ ਹੋਈ। ਘਰ 'ਚ ਅੰਨ ਪਾਣੀ ਦੀ ਖੁੱਲ੍ਹ ਬਹਾਰ ਹੋਣ ਕਾਰਨ ਚੰਗੀ ਖੁਰਾਕ ਨੇ ਕਪੂਰ ਸਿੰਘ ਨੂੰ ਆਪਣੇ ਹਾਣੀਆਂ ਨਾਲੋਂ ਸਿਰ ਕੱਢਵਾਂ ਬਣਾ ਦਿੱਤਾ।
ਜਿੱਥੇ ਧਰਮੀ ਮਾਂ ਕੋਲ ਬੈਠ ਕੇ ਗੁਰਬਾਣੀ ਪੜ੍ਹਦਾ, ਉੱਥੇ ਹੀ ਆਪਣੇ ਪਿਤਾ ਦੇ ਭਰਾਵਾਂ ਨਾਲ ਜੰਗੀ ਸ਼ਸਤਰ ਵੀ ਚਲਾਉਣ ਦਾ ਅਭਿਆਸ ਕਰਦਾ। ਚੌਧਰੀ ਦਲੀਪ ਸਿੰਘ ਨੂੰ ਸੋਹਣੇ ਘੋੜੇ-ਘੋੜੀਆਂ ਰੱਖਣ ਦਾ ਸ਼ੌਕ ਸੀ, ਜਿਸ ਕਾਰਨ ਬਚਪਨ ਵਿੱਚ ਹੀ ਕਪੂਰ ਸਿੰਘ ਇੱਕ ਹੁਨਰਮੰਦ ਘੋੜਸਵਾਰ ਬਣ ਗਿਆ। ਇਹਨਾਂ ਨੇ ਆਪਣੇ ਭਾਈ ਦਾਨ ਸਿੰਘ ਸਮੇਤ ਖੰਡੇ-ਬਾਟੇ ਦੀ ਪੋਹਲ ਭਾਈ ਮਨੀ ਸਿੰਘ ਜੀ ਹੋਣਾਂ ਪਾਸੋਂ ਲਈ। ਭਾਈ ਤਾਰਾ ਸਿੰਘ ਵਾਹ ਪਿੰਡ ਵਾਲੇ ਦੀ ਸ਼ਹਾਦਤ ਦੀ ਖ਼ਬਰ ਜੰਗਲ ਦੀ ਅੱਗ ਵਾਂਗ ਫੈਲੀ ਤਾਂ ਸੁੱਤੇ ਸਿੱਧ ਹੀ ਸਿੱਖ ਹਿਰਦਿਆਂ ਵਿੱਚ ਭਾਂਬੜ ਬਲ ਉੱਠੇ। ਬੇਅੰਤ ਸਿੰਘ ਆਪਣੇ ਨਿੱਜੀ ਕੰਮ ਛੱਡ ਨਿਰੋਲ ਪੰਥ ਕਾਰਜਾਂ ਲਈ ਦੀਵਾਨਾ ਦਰਬਾਰਾ ਸਿੰਘ ਦੀ ਛਤਰ-ਛਾਇਆ ਹੇਠ ਇਕੱਠੇ ਹੋਣੇ ਸ਼ੁਰੂ ਹੋ ਗਏ। ਇਹਨਾਂ ਸ਼ੈਲ ਬਾਂਕਿਆਂ ਵਿੱਚ ਇੱਕ ਨਾਮ ਕਪੂਰ ਸਿੰਘ ਦਾ ਵੀ ਸੀ। ਅੰਮ੍ਰਿਤਸਰ ਵਿੱਚ ਹੋਏ ਪੰਥਕ ਇਕੱਠ ਵਿੱਚ ਜ਼ਾਲਮ ਮੁਗ਼ਲੀਆ ਹਕੂਮਤ ਨੂੰ ਸਬਕ ਸਿਖਾਉਣ ਲਈ ਹੇਠ ਲਿਖੇ ਇਹ ਫ਼ੈਸਲੇ ਕੀਤੇ ਗਏ। ਸਰਕਾਰੀ ਖ਼ਜ਼ਾਨੇ ਲੁੱਟ ਲਏ ਜਾਣ। ਸਰਕਾਰੀ ਹਥਿਆਰ ਘਰ ਲੁੱਟ ਲਏ ਜਾਣ। ਜ਼ਾਲਮ ਹਾਕਮਾਂ, ਮੁਖ਼ਬਰਾਂ ਤੇ ਸਰਕਾਰੀ ਖ਼ੁਸ਼ਾਮਦੀਆਂ ਦਾ ਸੋਧਾ ਲਾਇਆ ਜਾਵੇ। ਇਸ ਦੇ ਫਲਸਰੂਪ ਜਲਦ ਹੀ ਕਪੂਰ ਸਿੰਘ ਦੇ ਜਥੇ ਨੇ ਸੁਲਤਾਨ ਦਾ ਸਰਕਾਰੀ ਮਾਲੀਆ, ਜੋ ਸ਼ਾਹੀ ਖ਼ਜ਼ਾਨੇ ਵਿੱਚ ਜਮ੍ਹਾਂ ਹੋਣ ਜਾ ਰਿਹਾ ਸੀ, ਲਾਹੌਰ ਦੇ ਇਲਾਕੇ ਖੁੱਡੀਆਂ ਕੋਲ ਲੁੱਟ ਲਿਆ। ਇਹ ਤਕਰੀਬਨ ਚਾਰ ਲੱਖ ਰੁਪਈਆ ਸੀ। ਇਸ ਤੋਂ ਦੋ ਕੁ ਮਹੀਨੇ ਬਾਅਦ ਹੀ ਕਸੂਰ ਤੋਂ ਲਾਹੌਰ ਭੇਜਿਆ ਜਾ ਰਿਹਾ ਇੱਕ ਲੱਖ ਰੁਪਈਆ ਕਾਨੇ ਮੁਰਤਜ਼ਾ ਖ਼ਾਨ। ਦਿੱਲੀ ਤੇ ਲਾਹੌਰ ਦੀਆਂ ਸਾਂਝੀਆਂ ਫ਼ੌਜਾਂ ਨੇ ਸਿੰਘਾਂ ਨੂੰ ਖ਼ਤਮ ਕਰਨ ਦੀ ਬਹੁਤ ਵਾਹ ਲਾਈ, ਪਰ ਜਦ ਟਾਕਰੇ ਹੋਏ ਤਾਂ ਟਕਿਆਂ ਪਿੱਛੇ ਲੜਨ ਵਾਲੇ ਸਿਪਾਹੀ ਮੂੰਹ ਵਿੱਚ ਘਾਹ ਲੈ ਕੇ ਜਾਨ ਬਚਾਉਣ ਲਈ ਦੌੜਦੇ ਰਹੇ। ਇਸ ਵਕਤ ਖ਼ਾਲਸਾ ਸਿਰਫ਼ ਸਰਕਾਰੀ ਖ਼ਜ਼ਾਨੇ ਲੁੱਟ ਕੇ ਸਰਕਾਰ ਦੀ ਆਰਥਿਕ ਪੱਖੋਂ ਤੱਕ ਤੋੜਨ ਲਈ ਵਿੱਤੋਂ ਬਾਹਰ ਜਾ ਕੇ ਯਤਨਸ਼ੀਲ ਸੀ। ਇਸ ਸਮੇਂ ਭੁਲੇਖੇ ਨਾਲ ਇੱਕ ਸਿਆਲਕੋਟ ਦੇ ਪ੍ਰਤਾਪ ਚੰਦ ਦਾ ਕਾਫ਼ਲਾ ਸਰਕਾਰੀ ਟਾਂਡਾ ਸਮਝ ਕੇ ਲੁੱਟ ਲਿਆ। ਇਸ ਵਿੱਚ ਬਹੁਤ ਕੱਪੜਾ ਸੀ, ਪਰ ਜਦ ਪਤਾ ਲੱਗਾ ਕਿ ਇਹ ਤਾਂ ਕਿਸੇ ਦਾ ਨਿੱਜੀ ਟਾਂਡਾ ਸੀ ਤਾਂ ਖ਼ਾਲਸੇ ਨੇ ਸਾਰਾ ਸਾਜ਼ੋ-ਵਾਜੋ ਪ੍ਰਤਾਪ ਚੰਦ ਨੂੰ ਵਾਪਸ ਕੀਤਾ। ਸਾਜ਼ੋ-ਵਾਜੋ ਪ੍ਰਤਾਪ ਚੰਦ ਨੂੰ ਵਾਪਸ ਕੀਤਾ। ਅੱਗੇ ਸਿਆਲ ਆ ਰਿਹਾ ਸੀ। ਤਨ ਦੇ ਲੀੜੇ ਵੀ ਪਾਟੇ ਤੇ ਪੁਰਾਣੇ ਸਨ ਸਿੰਘਾਂ ਦੇ, ਪਰ ਫਿਰ ਵੀ ਕਿਸੇ ਨੇ ਕੱਪੜੇ ਦੀ ਇੱਕ ਨਿੱਕੀ ਜਿਹੀ ਕਣਤਰ ਤੱਕ ਨਹੀਂ ਰੱਖੀ। ਇਸ ਘਟਨਾ ਤੋਂ ਖ਼ਾਲਸਾਈ ਕਿਰਦਾਰ ਦੀ ਉੱਤਮਤਾ ਦਾ ਪਤਾ ਲੱਗਦਾ ਹੈ ਕਿ ਉਹ ਕਿੰਨਾ ਸਿਦਕਵਾਨ ਹੈ। ਜਦ ਜ਼ਕਰੀਆ ਖ਼ਾਨ ਤੇ ਸਰਕਾਰ-ਏ-ਹਿੰਦ ਸਿੱਖਾਂ ਨੂੰ ਤਲਵਾਰ ਦਾ ਜ਼ੋਰ ਨਾਲ ਦਬਾ ਸਕੀ ਤਾਂ ਲਾਹੌਰ ਦਰਬਾਰ ਨੇ ਦਿੱਲੀ ਦਰਬਾਰ ਨਾਲ ਗੱਲਬਾਤ ਕਰਕੇ ਪੰਜਾਬ ਵਿੱਚ ਨਿੱਘਰਦੀ ਆਪਣੀ ਹਾਲਤ ਨੂੰ ਠੁੰਮਣਾ ਦੇਣ ਲਈ ਖ਼ਾਲਸ ਪੰਥ ਨਾਲ ਸੁਲ੍ਹਾ ਕਰਨ ਜਾਂ ਇਸ ਨੂੰ ਰਾਜਸੀ ਚਾਲ ਕਹਿ ਲਵੋ ਤਹਿਤ ਨਵਾਬੀ ਦੀ ਖ਼ਿਲਅਤ ਤੇ ਇੱਕ ਲੱਖ ਰੁਪਏ ਤੱਕ ਦੀ ਜਾਗੀਰ ਭਾਈ ਸੁਬੇਗ ਸਿੰਘ ਜਬਰ ਹੱਥ ਅੰਮ੍ਰਿਤਸਰ ਭੇਜੀ। ਇਹ ਘਟਨਾ ਸਤਾਰਾਂ ਸੌ ਤੇਤੀ ਦੇ ਨੇੜੇ ਦੀ ਹੈ। ਸਭਾ ਅੰਦਰ ਗੁਰੂ ਦੀ ਹਜ਼ੂਰੀ ਵਿੱਚ ਜੁੜੇ ਪੰਥ ਦੇ ਆਗੂਆਂ ਨੇ ਸਰਕਾਰੀ ਸੁਗਾਤ ਲੈਣ ਤੋਂ ਇਨਕਾਰ ਕਰਦਿਆਂ ਕਿਹਾ: ਹਮਕੋ ਸਤਿਗੁਰ ਬਚਨ ਪਾਤਸ਼ਾਹੀ, ਹਮਕੋ ਜਾਪਤ ਢਿਗ ਸੋ ਆਹੀ। ਪਾਤਸ਼ਾਹੀ ਛੱਡ ਕਿਮ ਲਹੇ ਨਿਬਾਬੀ, ਪਰਾ ਦੀਂ ਯੇ ਮਾਂ ਖਰਾਬੀ। ਸੁਬੇਗ ਸਿੰਘ ਨੇ ਕਿਹਾ ਕਿ ਵਕਤ ਦੀ ਨਜ਼ਾਕਤ ਨੂੰ ਸਮਝਦਿਆਂ ਇਸ ਨੂੰ ਸਵੀਕਾਰ ਕਰਨਾ ਬਣਦਾ ਹੈ। ਇਹ ਤੁਸੀਂ ਮੰਗ ਕੇ ਨਹੀਂ ਲਈ, ਸਗੋਂ ਲਾਹੌਰ ਦਰਬਾਰ ਨੇ ਖ਼ਾਲਸੇ ਅੱਗੇ ਭੇਟ ਰੱਖੀ ਹੈ। ਗੁਰਧਾਮਾਂ ਦੀ ਮੁਰੰਮਤ ਤੇ ਖ਼ਾਲਸਾਈ ਜਥਿਆਂ ਨੂੰ ਹੋਰ ਤਿੱਖੇ ਕਰਨ ਲਈ ਇੱਕ ਸ਼ਾਂਤ ਸਮੇਂ ਦੀ ਲੋੜ ਹੈ। ਜਿੰਨਾ ਚਿਰ ਨਿਭਦੀ ਹੈ ਠੀਕ ਹੈ, ਜਦ ਲੱਗੇ ਹੁਣ ਨਹੀਂ ਚਾਹੀਦੀ ਤਾਂ ਇਸ ਨਵਾਬੀ ਨੂੰ ਵਾਪਸ ਕਰ ਦੇਣਾ। ਜ਼ਕਰੀਆ ਖ਼ਾਨ ਨੇ ਖ਼ਾਲਸੇ ਨੂੰ ਭਰੋਸਾ ਦਿਵਾਇਆ ਸੀ। ਕਸਮ ਕੁਰਾਨ ਬਹੁ ਬਾਰ ਉਠਾਵੈ, ਗੁਰ ਚੱਕ ਹਮ ਕਦੇ ਪੈਰ ਨਾ ਪਾਵੈ। ਬੇਸ਼ੱਕ ਲੇਹੁ ਤੁਮ ਮੇਲਾ ਲਾਇ, ਨਨਕਾਣੇ ਮੈਂ ਰੋੜੀ ਜਾਇ। ਵੱਡੇ ਡੇਰੇ ਵੱਡੇ ਡੇਰੇ ਖਡੂਰ ਗੁਰਥਾਨ, ਤਰਨ ਤਾਰਨ ਗੁਰ ਔਰ ਮਕਾਨ। ਅਖ਼ੀਰ ਫ਼ੈਸਲਾ ਹੋਇਆ ਕਿ ਨਵਾਬੀ ਕਿਸੇ ਸੇਵਾਦਾਰ ਨੂੰ ਦੇ ਦਿੱਤੀ ਜਾਵੇ ਤਾਂ ਸਾਰੇ ਆਗੂਆਂ ਦੀ ਅੱਖ ਸੰਗਤ ਵਿੱਚ ਪੱਖੇ ਦੀ ਸੇਵਾ ਕਰਦੇ ਕਪੂਰ ਸਿੰਘ 'ਤੇ ਜਾ ਪਈ। ਇਸ ਜਵਾਨ ਦੀ ਬਹਾਦਰੀ ਤੇ ਸੇਵਾ ਭਾਵਨਾ ਤੋਂ ਪ੍ਰਸੰਨ ਹੋ ਕੇ ਗੁਰੂ ਪੰਥ ਨੇ ਇਸ ਨੂੰ ਨਵਾਬੀ ਦੀ ਖਿਲਅਤ ਦੇਣ ਵਾਸਤੇ ਬੁਲਾਇਆ। ਕਪੂਰ ਸਿੰਘ ਦੀ ਇੱਛਾ ਅਨੁਸਾਰ ਪੰਜ ਸਿੰਘ ਭਾਈ ਹਰੀ ਸਿੰਘ ਹਜ਼ੂਰੀਆ, ਬਾਬਾ ਦੀਪ ਸਿੰਘ, ਜੱਸਾ ਸਿੰਘ ਰਾਮਗੜ੍ਹੀਆ, ਭਾਈ ਕਰਮ ਸਿੰਘ ਤੇ ਬੁੱਢਾ ਸਿੰਘ ਸ਼ੁਕਰਚੱਕੀਆ ਦੇ ਚਰਨਾਂ ਨਾਲ ਛੂਹ ਕੇ ਖਿਲਅਤ ਦਿੱਤੀ ਗਈ ਤੇ ਇਸ ਤਰ੍ਹਾਂ ਭਾਈ ਕਪੂਰ ਸਿੰਘ ਨਵਾਬ ਕਪੂਰ ਸਿੰਘ ਬਣ ਗਿਆ। ਖਿਲਅਤ ਵਿੱਚ ਸ਼ਾਲ ਦੀ ਪੱਗ, ਇੱਕ ਜੜਾਊ ਕਲਗੀ, ਜਿਗਾ, ਇੱਕ ਜੋੜੀ ਸੋਨੇ ਦੇ ਕੰਗਣਾਂ ਦੀ, ਕੰਠਾ, ਇੱਕ ਕੀਮਤੀ ਮੋਤੀਆਂ ਦੀ ਮਾਲਾ, ਇੱਕ ਕਿਨਖੁਆਬ ਦਾ ਜਾਮਾ, ਇੱਕ ਜੜਾਊ ਸ਼ਮਸ਼ੀਰ ਤੇ ਝਬਾਲ, ਕੰਗਣਪੁਰ ਤੇ ਦੀਪਾਲਪੁਰ ਦੀ ਇੱਕ ਲੱਖ ਰੁਪਏ ਦੀ ਜਾਗੀਰ ਸੀ। ਨਵਾਬੀ ਦਾ ਰੁਤਬਾ ਹਾਸਲ ਕਰਨ ਤੋਂ ਬਾਅਦ ਵੀ ਕਪੂਰ ਸਿੰਘ ਜੀ ਸੰਗਤ ਵਿੱਚ ਪੱਖੇ ਦੀ ਤੇ ਪੰਗਤ ਵਿੱਚ ਪ੍ਰਸ਼ਾਦੇ ਪਾਣੀ ਦੀ ਨਿਮਰਤਾ ਸਹਿਤ ਸੇਵਾ ਨਿਰੰਤਰ ਉਸੇ ਤਰ੍ਹਾਂ ਕਰਦੇ ਰਹੇ, ਜਿਵੇਂ ਪਹਿਲਾਂ ਕਰਦੇ ਸੀ। ਸਤਾਰਾਂ ਸੌ ਚੌਂਤੀ ਈਸਵੀ ਵਿੱਚ ਦੀਵਾਨ ਦਰਬਾਰਾ ਸਿੰਘ ਗੁਰਪੁਰੀ ਸਿਧਾਰ ਗਏ। ਇਹਨਾਂ ਦਿਨਾਂ ਵਿੱਚ ਇੱਕ ਭਾਰੀ ਇਕੱਠ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ ਹੋਇਆ। ਇਸ ਵਿੱਚ ਖ਼ਾਲਸੇ ਨੂੰ ਦੋ ਭਾਗਾਂ ਵਿੱਚ ਵੰਡਿਆ। ਇੱਕ ਭਾਗ ਵਿੱਚ ਚਾਲੀ ਤੋਂ ਉੱਪਰ, ਜਿਸ ਨੂੰ ਬੁੱਢਾ ਦਲ ਆਖਿਆ ਜਾਂਦਾ ਸੀ। ਦੂਜੇ ਪਾਸੇ ਚਾਲੀ ਤੋਂ ਛੋਟੇ, ਇਸ ਨੂੰ ਤਰਨਾ ਦਲ ਕਿਹਾ ਗਿਆ। ਦੋਹਾਂ ਦਲਾਂ ਦਾ ਸਮੁੱਚ ਦਲ ਖ਼ਾਲਸਾ ਸੀ ਤੇ ਇਸ ਦੇ ਜਥੇਦਾਰ ਸਰਬ-ਸੰਮਤੀ ਨਾਲ ਨਵਾਬ ਕਪੂਰ ਸਿੰਘ ਜੀ ਬਣੇ। ਬੁੱਢੇ ਦਲ ਵਾਲਿਆਂ ਦਾ ਕੰਮ ਗੁਰਧਾਮਾਂ ਦੀ ਸੇਵਾ ਸੰਭਾਲ, ਬਾਣੀ ਬਾਣੇ ਦਾ ਪ੍ਰਚਾਰ, ਲੋੜ ਪੈਣ 'ਤੇ ਜੰਗ ਦੇ ਮੈਦਾਨ ਵਿੱਚ ਤਰਨਾ ਦਲ ਦਾ ਸਾਥ ਦੇਣਾ। ਤਰਨੇ ਦਲ ਦਾ ਕੰਮ ਮਜ਼ਲੂਮਾਂ ਨੂੰ ਜ਼ਾਲਮਾਂ ਤੋਂ ਬਚਾਉਣਾ, ਸਰਕਾਰੀ ਖ਼ਜ਼ਾਨੇ 'ਤੇ ਹੱਥ ਫੇਰਨਾ, ਲੋੜ ਸਮੇਂ ਕਿਰਪਾਨ ਨਾਲ ਪਾਪੀਆਂ ਨੂੰ ਸੋਧ ਲੈਣਾ। ਨਵਾਬ ਕਪੂਰ ਸਿੰਘ ਦੇ ਹੱਥੋਂ ਖੰਡੇ ਬਾਟੇ ਦੀ ਪੌਹਲ ਲੈਣਾ ਬੜਾ ਸਵਾਬ ਦਾ ਕੰਮ ਸਮਝਿਆ ਜਾਂਦਾ ਸੀ। ਜੋ ਵੀ ਬਚਨ ਇਸ ਗੁਰੂ ਸੂਰੇ ਦੇ ਮੂੰਹ ਵਿੱਚੋਂ ਨਿਕਲਦਾ, ਉਹ ਸਫਲ ਹੁੰਦਾ ਸੀ। ਦਲਾਂ ਲਈ ਹੇਠ ਲਿਖੇ ਨਿਯਮ ਬਣਾਏ ਗਏ। ਮਾਇਆ ਕਿਸੇ ਵੀ ਵਸੀਲੇ ਰਾਹੀਂ ਜਾਂ ਦੋਹੇਂ ਦਲ ਇਕੱਠੀ ਕਰਨਗੇ, ਉਹ ਇੱਕੋ ਗੋਲਕ ਵਿੱਚ ਜਮ੍ਹਾਂ ਹੋਵੇਗੀ। ਦੋਵੇਂ ਜਥਿਆਂ ਦੇ ਸਿੰਘਾਂ ਦੀ ਜ਼ਰੂਰਤ ਇਸ ਸਾਂਝੀ ਮਾਇਆ ਵਿੱਚੋਂ ਪੂਰੀ ਕੀਤੀ ਜਾਊਗੀ। ਦੋਵੇਂ ਜਥਿਆਂ ਦਾ ਲੰਗਰ ਇੱਕੋ ਜਿਹਾ, ਇੱਕੋ ਥਾਂ ਤਿਆਰ ਕਰਕੇ ਇੱਕ ਸਮਾਨ ਵਰਤਾਇਆ ਜਾਵੇਗਾ। ਆਪਣੇ ਜਥੇਦਾਰ ਦਾ ਹੁਕਮ ਮੰਨਣਾ ਹਰ ਸਿੰਘ ਲਈ ਜ਼ਰੂਰੀ ਹੈ। ਇਸ ਨਿਯਮਾਵਲੀ ਨੇ ਸਾਰੇ ਪੰਥ ਅੰਦਰ ਆਪਸੀ ਭਾਈਚਾਰੇ ਨੂੰ ਹੋਰ ਪੀਡਾ ਕੀਤਾ।
ਦੁੱਖ, ਸੁੱਖ, ਭੁੱਖ ਸਭ ਕੁਝ ਸਾਂਝਾ ਸੀ। ਪੰਥ ਦੀ ਚੜ੍ਹਦੀ ਕਲਾ ਵੱਲ ਵੇਖ ਨੌਜਵਾਨ ਬੜਾ ਧੜ ਧਰਨਾ ਦਲ ਵਿੱਚ ਸ਼ਾਮਿਲ ਹੋ ਗਏ। ਦਿਨ ਵਿੱਚ ਹੀ ਧਰਨਾ ਦਲ ਦੀ ਗਿਣਤੀ ਬਾਰਾਂ ਹਜ਼ਾਰ ਦੇ ਲਗਭਗ ਹੋ ਗਈ। ਨਵਾਬ ਕਪੂਰ ਸਿੰਘ ਨੇ ਧਰਨੇ ਦਲ ਨੂੰ ਪੰਜ ਜੱਥਿਆਂ ਵਿੱਚ ਵੰਡਿਆ। ਪਹਿਲਾ ਜੱਥਾ ਬਾਬਾ ਦੀਪ ਸਿੰਘ ਜੀ, ਦੂਜਾ ਜੱਥਾ ਕਰਮ ਸਿੰਘ ਧਰਮ ਸਿੰਘ ਅੰਮ੍ਰਿਤਸਰ ਵਾਲੇ, ਤੀਜਾ ਜੱਥਾ ਬਾਬਾ ਕਾਹਨ ਸਿੰਘ ਜੀ ਤੇ ਬਾਬਾ ਬਿਨੋਦ ਸਿੰਘ ਜੀ, ਚੌਥਾ ਜੱਥਾ ਦਸੌਂਧਾ ਸਿੰਘ ਜੀ ਦਾ, ਪੰਜਵਾਂ ਜੱਥਾ ਵੀਰ ਸਿੰਘ ਰੰਗਰੇਟੇ ਦਾ। ਇਹਨਾਂ ਜੱਥਿਆਂ ਨੂੰ ਹਦਾਇਤ ਸੀ ਕਿ ਉਹ ਭੰਡਾਰੇ 'ਚੋਂ ਰਸਦ ਲੈ ਕੇ ਆਪੋ ਆਪਣੇ ਲੰਗਰ ਤਿਆਰ ਕਰਨ। ਇਹ ਵਕਤ ਸੁਖਾਵਾਂ ਹੋਣ ਕਾਰਨ ਬੇਅੰਤ ਲੋਕ ਸਿੱਖੀ ਵਿੱਚ ਪ੍ਰਵੇਸ਼ ਕਰਦੇ ਸਨ। ਸਤਾਰਾਂ ਸੌ ਪੈਂਤੀ ਦੀ ਹਾੜ੍ਹੀ ਦੀ ਫ਼ਸਲ ਵਕਤ ਲਾਹੌਰ ਦਰਬਾਰ ਨੇ ਸਿੰਘਾਂ ਨਾਲ ਹੋਈ ਸੁਲਾਹ ਤੋੜ ਦਿੱਤੀ। ਸਿੰਘ ਵੀ ਇਸ ਮੌਕੇ ਦੀ ਭਾਲ ਵਿੱਚ ਸਨ। ਜ਼ਕਰੀਆ ਖਾਨ ਨੇ ਚਾਰ ਹਜ਼ਾਰ ਸਵਾਰਾਂ ਦੀ ਫਿਰਤੂ ਫ਼ੌਜ ਬਣਾ ਕੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਤੋਰੀ। ਗੁਰਾਂ ਦੇ ਲਾਲਾਂ ਨੇ ਇਸ ਫ਼ੌਜ ਦਾ ਚੈਨ ਆਰਾਮ ਉਡਾ ਦਿੱਤਾ। ਉਹ ਕਦੇ ਘੋੜੇ ਖੋਹ ਲੈਂਦੇ, ਕਦੇ ਹਥਿਆਰ। ਬਹੁਤ ਨੁਕਸਾਨ ਵੀ ਲਾਹੌਰ ਦਰਬਾਰ ਦਾ ਹੋ ਰਿਹਾ ਸੀ। ਅੰਤ ਜ਼ਕਰੀਆ ਖਾਨ ਨੇ ਹੇਠ ਲਿਖਿਆ ਫ਼ਰਮਾਨ ਜਾਰੀ ਕੀਤਾ ਕਿ ਜੇ ਕੋਈ ਸਿੰਘ ਦਾ ਸਿਰ ਪੇਸ਼ ਕਰੇ, ਉਹਨੂੰ ਪੰਜਾਹ ਰੁਪਏ ਇਨਾਮ। ਜੇ ਕੋਈ ਜਿਉਂਦਾ ਸਿੰਘ ਪੇਸ਼ ਕਰੇ, ਉਸ ਨੂੰ ਵੀ ਪੰਜਾਹ ਰੁਪਏ ਇਨਾਮ। ਜੇ ਕੋਈ ਸਿੰਘ ਦਾ ਪਤਾ ਦੱਸੇ, ਉਸ ਨੂੰ ਦਸ ਰੁਪਏ ਇਨਾਮ। ਜੇ ਕੋਈ ਫੜਵਾਏ, ਉਸ ਨੂੰ ਪੰਦਰਾਂ ਰੁਪਏ ਇਨਾਮ। ਸਿੰਘਾਂ ਦਾ ਘਰ-ਬਾਰ ਲੁੱਟਣ ਵਾਲੇ ਤੋਂ ਕੁਛ ਪੁੱਛ ਪ੍ਰਤੀਤ ਨਹੀਂ। ਇਸ ਦੇ ਨਾਲ ਹੀ ਜੋ ਸਿੰਘਾਂ ਦੀ ਮਦਦ ਕਰੇਗਾ, ਉਸ ਨੂੰ ਸਰਕਾਰ ਹੇਠ ਲਿਖੀਆਂ ਸਜ਼ਾਵਾਂ ਕਰੇਗੀ। ਜੇ ਕੋਈ ਪਨਾਹ ਦੇਵੇਗਾ ਤਾਂ ਮੌਤ ਦੀ ਸਜ਼ਾ। ਜੋ ਬਾਗੀ ਸਿੰਘ ਦਾ ਪਤਾ ਜਾਣ ਕੇ ਵੀ ਨਾ ਦੱਸੇ, ਉਸ ਨੂੰ ਵੀ ਮੌਤ। ਜੋ ਸਿੰਘਾਂ ਦੀ ਅੰਨ ਕੱਪੜੇ ਨਾਲ ਮਦਦ ਕਰੇਗਾ, ਉਸ ਨੂੰ ਮੁਸਲਮਾਨ ਬਣਾਇਆ ਜਾਵੇਗਾ। ਜੋ ਸਰਕਾਰੀ ਕਰਮਚਾਰੀ ਗਲਤੀ ਕਰੇਗਾ, ਉਸ ਨੂੰ ਅਹੁਦੇ ਤੋਂ ਹਟਾ ਦਿੱਤਾ ਜਾਵੇਗਾ। ਇਸ ਵਿਖੜੇ ਸਮੇਂ ਵਿੱਚ ਨਵਾਬ ਕਪੂਰ ਅੱਠ ਸੌ ਸਿੰਘਾਂ ਸਮੇਤ ਬਾਬਾ ਆਲਾ ਸਿੰਘ, ਬਾਨੀ ਪਟਿਆਲਾ ਰਿਆਸਤ ਕੋਲ ਠੀਕਰਵਾਲ ਆ ਰਹੇ। ਬਾਬਾ ਆਲਾ ਸਿੰਘ ਨੇ ਵੀ ਪੌਹਲ ਨਵਾਬ ਕਪੂਰ ਸਿੰਘ ਜੀ ਹੱਥੋਂ ਹੀ ਲਈ ਸੀ। ਮਾਲਵੇ ਦੇ ਗੁਰਸਿੱਖਾਂ ਨੇ ਇਹਨਾਂ ਬਾਗੀ ਸਿੰਘਾਂ ਦੀ ਬਹੁਤ ਮਦਦ ਕੀਤੀ। ਇਸ ਸਮੇਂ ਮਾਲਵੇ ਵਿੱਚ ਧਰਮ ਪ੍ਰਚਾਰ ਜ਼ੋਰਾਂ 'ਤੇ ਹੋਇਆ ਤੇ ਪੌਹਲ ਦੇ ਬਾਟੇ ਖੁੱਲ੍ਹੇ ਵਰਤੇ। ਉਧਰ ਜ਼ਕਰੀਏ ਨੇ ਭਾਈ ਮਨੀ ਸਿੰਘ ਸਮੇਤ ਬੇਅੰਤ ਸਿੰਘਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ, ਜਿਸ ਦਾ ਜ਼ਿਕਰ ਰਤਨ ਸਿੰਘ ਭੰਗੂ ਕਰਦਾ ਹੈ। ਦੋਹਰਾ। ਮਨੀ ਸਿੰਘ ਸਭ ਮਾਰਿਓ ਬੰਦ ਬੰਦ ਤਿਸੇ ਕਟਾਏ। ਔਰ ਸਿੱਖ ਥੇ ਜੋ ਮਰੇ ਕੇ ਸਭ ਸਕੇ ਗਿਨਾਏ। ਚੌਪਈ। ਕੋਈ ਚਰਖੀ ਕੋਈ ਫਾਂਸੀ ਮਰੇ ਕੋਈ ਤੋਪਨ ਕੋਈ ਛੁਰੇ ਕਟਾਰੇ। ਕਈਅਨ ਸਿਰ ਮੁੰਗਲੀ ਕੁੱਟੇ ਕਈ ਡੋਬੇ ਕਈ ਘਸੀਟ ਸੋ ਸੁੱਟੇ। ਦਬੇ ਕਟੇ ਬੰਦੂਖਨ ਦਏ ਮਾਰ ਕੌਣ ਗਏ ਜੋ ਮਰੇ ਹਜ਼ਾਰ। ਭਾਂਤ ਭਾਂਤ ਕਈ ਪਕੜ ਵਹਾਏ ਸਾਥ ਤੇਗਨ ਕਈ ਸੀਸ ਉਡਵਾਏ। ਕਿਸੇ ਹੱਥ ਕਿਸੇ ਟੰਗ ਕਟਵਾਈ ਅੱਖ ਕੱਢ ਅੱਖ ਕੱਢ ਕਿਸੇ ਖੱਲ ਉਤਰਵਾਈ। ਕੇਸਨ ਵਾਲੇ ਜੋ ਨਰ ਹੋਈ ਬਾਲ ਬਿਰਧ ਲਬ ਛੱਡੇ ਨਾ ਕੋਈ। ਹਰੀ ਰਾਮ ਗੁਪਤਾ ਇਸ ਸਮੇਂ ਪੰਥ ਦੀ ਜੋ ਤਸਵੀਰ ਖਿੱਚਦਾ ਹੈ, ਉਹ ਬਹੁਤ ਭਾਵ ਪੂਰਤ ਹੈ। ਉਹ ਆਖਦਾ ਹੈ ਕਿ ਇਹਨਾਂ ਡਰਾਉਣੇ ਕਸ਼ਟਾਂ ਦੇ ਸਹਾਰਨ ਪਿੱਛੇ ਜੋ ਸ਼ਕਤੀ ਤੇ ਉਤਸ਼ਾਹ ਕੰਮ ਕਰਦਾ ਸੀ, ਉਹ ਸੀ ਇੱਕ ਗੁਰੂ ਦਾ ਸਿੱਖ ਇਸ ਗੱਲ 'ਤੇ ਭਰੋਸਾ ਰੱਖਦਾ ਸੀ ਕਿ ਇਹ ਤਨ, ਮਨ, ਧਨ ਮੇਰਾ ਆਪਣਾ ਨਹੀਂ, ਇਹ ਸੱਚੇ ਪਾਤਸ਼ਾਹ ਤੇ ਉਸ ਦੇ ਪਿਆਰ ਪੰਥ ਦੀ ਅਮਾਨਤ ਹੈ।
ਗੁਰੂ ਪੰਥ ਲਈ ਜੇ ਸ਼ਹਾਦਤ ਦਿੱਤੀ ਜਾਏ, ਇਸ ਬਦਲੇ ਸਤਿਗੁਰ ਦੇ ਦਰੋਂ ਉਹਨੂੰ ਬਰਕਤਾਂ, ਮੁਕਤੀ ਤੇ ਜੁਗਤੀ ਪ੍ਰਾਪਤ ਹੋਵੇਗੀ। ਇਸ ਸਮੇਂ ਖਾਲਸਾ ਪੂਰੀ ਚੜ੍ਹਦੀ ਕਲਾ ਵਿੱਚ ਸੀ। ਇਸ ਸਮੇਂ ਹੀ ਖਾਲਸਾਈ ਬੋਲੇ ਵੀ ਹੋਂਦ ਵਿੱਚ ਆਏ। ਇਹਨਾਂ ਦਿਨਾਂ ਵਿੱਚ ਹੀ ਲਾਹੌਰ ਦਰਬਾਰ ਦੀ ਆਕੜ ਭੰਨਣ ਲਈ ਨਵਾਬ ਕਪੂਰ ਸਿੰਘ ਕੁਝ ਚੋਣਵੇਂ ਸਿੰਘਾਂ ਨਾਲ ਲਾਹੌਰ ਦੇ ਕੋਤਵਾਲ ਨੂੰ ਕੋਤਵਾਲੀ ਵਿੱਚ ਡੱਕ ਕੇ ਆਪ ਕੋਤਵਾਲ ਬਣ ਕੇ ਫੈਸਲੇ ਕਰਦਾ ਹੈ। ਇੱਕ ਦਿਨ ਦਾ ਰਾਜ ਝੱਲਾ ਉਹ ਹਰਨ ਹੋ ਜਾਂਦੇ ਤੇ ਮਾਲਵੇ ਵਿੱਚ ਆ ਕੇ ਸਿਰ ਕੱਢਦੇ ਹਨ। ਸਤਾਰਾਂ ਸੌ ਛੱਤੀ ਤੇ ਸੈਂਤੀ ਵਿੱਚ ਨਵਾਬ ਕਪੂਰ ਸਿੰਘ ਦੀ ਅਗਵਾਈ ਥੱਲੇ ਖਾਲਸਾ ਗੁਰੂ ਮਾਰੀ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੰਦਾ ਹੈ। ਸਰਹੰਦ ਸਿੰਘ ਤਸੱਲੀ ਨਾਲ ਲੁੱਟੀ। ਉੱਧਰ ਅੰਮ੍ਰਿਤਸਰ ਸ਼ਹਿਰ 'ਤੇ ਜ਼ਕਰੀਆ ਕਬਜ਼ਾ ਕਰੀ ਬੈਠਾ ਸੀ। ਇਸ ਸਮੇਂ ਮੁਗਲਾਂ ਤੇ ਸਿੰਘਾਂ ਦੀਆਂ ਕਾਫ਼ੀ ਝੜਪਾਂ ਹੋਈਆਂ। ਸਤਾਰਾਂ ਸੌ ਉਨਤਾਲੀ ਵਿੱਚ ਨਾਦਰ ਸ਼ਾਹ ਨੇ ਹਿੰਦ 'ਤੇ ਹਮਲਾ ਕੀਤਾ। ਦਿੱਲੀ ਦੀ ਲੁੱਟ ਤੋਂ ਬਾਅਦ ਜਦ ਨਾਦਰ ਸ਼ਾਹ ਆਪਣੇ ਮੁਲਕ ਨੂੰ ਵਾਪਸ ਤੁਰਨ ਲੱਗਾ ਤਾਂ ਉਸ ਨੇ ਲਗਭਗ ਵੀਹ ਹਜ਼ਾਰ ਹਾਥੀ, ਘੋੜੇ, ਖੱਚਰਾਂ ਉੱਪਰ ਪੰਦਰਾਂ ਕਰੋੜ ਨਕਦੀ, ਪੰਜਾਹ ਕਰੋੜ ਦਾ ਮਾਲ ਸਮਾਨ, ਤਖ਼ਤ ਹਾਊਸ ਤੇ ਪੰਜਾਹ ਹਜ਼ਾਰ ਕੁੜੀਆਂ ਮੁੰਡਿਆਂ ਨੂੰ ਲੱਦਿਆ ਹੋਇਆ ਸੀ। ਇਸ ਦੀ ਚੰਗੀ ਭੁਗਤ ਸਿੰਘਾਂ ਨੇ ਸਵਾਰੀ। ਇਸ ਦਾ ਬਹੁਤ ਮਾਲ ਅਸਬਾਬ ਤੇ ਹਿੰਦੁਸਤਾਨ ਦੇ ਬਹੁਤ ਮੁੰਡੇ ਕੁੜੀਆਂ ਇਸ ਤੋਂ ਛੁਡਾ ਲਏ। ਜਦ ਇਸ ਨੇ ਸਿੰਘਾਂ ਬਾਰੇ ਜ਼ਕਰੀਆ ਖਾਨ ਤੋਂ ਜਾਣ ਲਿਆ ਤਾਂ ਨਾਦਰ ਸ਼ਾਹ ਨੇ ਜ਼ਕਰੀਆ ਨੂੰ ਮੈਂ ਤੇਰੀ ਮਦਦ ਕਰਾਂਗਾ, ਇਹਨਾਂ ਦਾ ਕੁਝ ਕਰ, ਜੇ ਨਾ ਕਰ ਸਕਿਆ ਤਾਂ ਇਹਨਾਂ ਤੇਰੇ ਪੈਰਾਂ ਥੱਲੋਂ ਜ਼ਮੀਨ ਖਿੱਚ ਲੈਣੀ ਹੈ, ਭਾਵ ਇਹ ਪੰਜਾਬ ਦੇ ਹਾਕਮ ਬਣ ਬੈਠਣਗੇ। ਨਾਦਰ ਸ਼ਾਹ ਦੀ ਦਿੱਤੀ ਮੱਤ 'ਤੇ ਅਮਲ ਕਰਦਿਆਂ ਜ਼ਕਰੀਆ ਖਾਨ ਨੇ ਸਿੱਖਾਂ ਦਾ ਖੁਰਾ-ਖੋਜ ਮਿਟਾਉਣ ਦਾ ਅਹਿਦ ਕਰ ਲਿਆ। ਇਸ ਅਧੀਨ ਦਰਬਾਰ ਸਾਹਿਬ ਦੀ ਬੇਅਦਬੀ ਮੱਸੇ ਰੰਗੜ ਦੁਆਰਾ ਕੀਤੀ ਗਈ। ਉਸ ਦੀ ਕਰਨੀ ਦਾ ਫਲ ਉਸਨੂੰ ਸਰਦਾਰ ਸੁੱਖਾ ਸਿੰਘ ਮਾੜੀ ਕੰਬੋ ਤੇ ਸਰਦਾਰ ਮਹਿਤਾਬ ਸਿੰਘ ਮੀਰਕੋਟੀਆ ਨੇ ਦਿੱਤਾ। ਇਸ ਸਮੇਂ ਵਿੱਚ ਭਾਈ ਤਾਰੂ ਸਿੰਘ ਪੋਹਲਾ, ਭਾਈ ਸੁਬੇਗ ਸਿੰਘ ਜੰਬਰ, ਭਾਈ ਸ਼ਾਹਬਾਜ਼ ਸਿੰਘ ਜੰਬਰ, ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ, ਭਾਈ ਮਹਿਤਾਬ ਸਿੰਘ ਆਦਿ ਚੜ੍ਹਦੀ ਕਲਾ ਵਾਲੇ ਸਿੱਖ ਬੁਲੰਦ ਹੌਸਲੇ ਨਾਲ ਸ਼ਹੀਦੀ ਹਾਸਲ ਕਰਦੇ ਹਨ। ਨਾ ਮਿਲਵਰਤਨੀਏ ਸਿੰਘ ਬਾਗੀ ਉਹਨਾਂ ਦੀ ਗਿਣਤੀ ਵਧਦੀ ਜਾ ਰਹੀ ਸੀ। ਨਵਾਬ ਕਪੂਰ ਸਿੰਘ ਦੀ ਸਰਪ੍ਰਸਤੀ ਦੇ ਥੱਲੇ ਸਤਾਰਾਂ ਸੌ ਪੰਤਾਲੀ ਦੇ ਵਿਸਾਖੀ ਦੇ ਸਰਬੱਤ ਖਾਲਸੇ ਵਿੱਚ ਪੱਚੀ ਜਥੇਦਾਰਾਂ ਦੀ ਸਰਪ੍ਰਸਤੀ ਥੱਲੇ ਪੱਚੀ ਜਥੇ ਤਿਆਰ ਬਰ ਤਿਆਰ ਸਿੰਘਾਂ ਦੇ ਬਣਾਏ ਗਏ। ਹਰ ਸਿੰਘ ਲਈ ਤਲਵਾਰ ਤੇ ਘੋੜਾ ਰੱਖਣਾ ਜ਼ਰੂਰੀ ਸੀ। ਕੋਈ ਵੀ ਸਿੰਘ ਕਿਸੇ ਵੀ ਜਥੇ ਵਿੱਚ ਕਦੇ ਵੀ ਸ਼ਾਮਿਲ ਹੋ ਸਕਦਾ ਸੀ। ਪ੍ਰਮੁੱਖ ਜਥੇਦਾਰ ਨਵਾਬ ਕਪੂਰ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਨੌਧ ਸਿੰਘ ਸ਼ੁਕਰਚੱਕੀਆ, ਹਰੀ ਸਿੰਘ ਭੰਗੀ, ਬਾਬਾ ਦੀਪ ਸਿੰਘ ਆਦਿ ਦੇ ਸਨ। ਇਸ ਸਮੇਂ ਸਤਾਰਾਂ ਸੌ ਛਿਆਲੀ ਵਿੱਚ ਛੋਟੇ ਘੱਲੂਘਾਰੇ ਵਿੱਚ ਤਕਰੀਬਨ ਦਸ ਹਜ਼ਾਰ ਸਿੰਘ ਸਿੰਘਣੀਆਂ ਸ਼ਹੀਦ ਹੋਏ। ਇਸ ਵਿਖੜੇ ਸਮੇਂ ਵਿੱਚ ਕੌਮ ਦੀ ਸੁਚੱਜੀ ਅਗਵਾਈ ਨਵਾਬ ਕਪੂਰ ਸਿੰਘ, ਸੁੱਖਾ ਸਿੰਘ ਮਾੜੀ ਕੰਬੋ, ਜੱਸਾ ਸਿੰਘ ਆਹਲੂਵਾਲੀਆ ਆਦਿ ਸਰਦਾਰਾਂ ਨੇ ਕੀਤੀ। ਅਬਦਾਲੀ ਦੇ ਪਹਿਲੇ ਹੱਲੇ ਤੋਂ ਕੁਝ ਸਮੇਂ ਬਾਅਦ ਹੀ ਵਿਸਾਖੀ ਸਤਾਰਾਂ ਸੌ ਅਠਤਾਲੀ ਦੇ ਸਰਬੱਤ ਖਾਲਸਾ ਵਿੱਚ ਨਵਾਬ ਕਪੂਰ ਸਿੰਘ ਨੇ ਦਲ ਖਾਲਸਾ ਦੀ ਨੀਂਹ ਰੱਖੀ ਤੇ ਨਾਲ ਹੀ ਸੱਠ ਤੋਂ ਉੱਪਰ ਪਹੁੰਚ ਕੇ ਚੁੱਕੇ ਜਥਿਆਂ ਨੂੰ ਭੰਗ ਕਰਕੇ ਗਿਆਰਾਂ ਮਿਸਲਾਂ ਹੋਂਦ ਵਿੱਚ ਆਈਆਂ।
ਇਹਨਾਂ ਮਿਸਲਾਂ ਨੇ ਹਾਕਮਾਂ ਦੀ ਪੈਰਾਂ ਥੱਲੜੀ ਧਰਤੀ 'ਤੇ ਭਾਂਬੜ ਮਚਾ ਦਿੱਤਾ। ਭਾਵੇਂ ਇਸ ਵਕਤ ਮੀਰ ਮੰਨੂ ਆਦਿ ਜ਼ੁਲਮੀ ਸਮਾਂ ਵੀ ਆਇਆ, ਪਰ ਨਵਾਬ ਕਪੂਰ ਸਿੰਘ ਵਰਗੇ ਗੁਰਮੁਖਾਂ ਦਾ ਸਾਧਿਆ ਹੋਇਆ ਖਾਲਸਾ ਇਸ ਭਿਆਨਕ ਦਰਦਨਾਕ ਦੌਰ ਵਿੱਚ ਬੁਲੰਦ ਹੌਸਲੇ ਨਾਲ ਗਾ ਰਿਹਾ ਸੀ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ, ਅਸੀਂ ਦੂਣੇ ਸੁਆਣੇ ਹੋਏ। ਨਵਾਬ ਕਪੂਰ ਸਿੰਘ ਨੇ ਜਦ ਆਪਣਾ ਆਖ਼ਰੀ ਸਮਾਂ ਨੇੜੇ ਵੇਖਿਆ ਤਾਂ ਅੰਮ੍ਰਿਤਸਰ ਵਿੱਚ ਦਲ ਖਾਲਸਾ ਦਾ ਭਾਰੀ ਇਕੱਠ ਬੁਲਾਇਆ। ਸਭ ਨੂੰ ਸੰਬੋਧਨ ਹੁੰਦਿਆਂ ਕਿਹਾ, ਗੁਰੂ 'ਤੇ ਭਰੋਸਾ ਰੱਖਣਾ, ਆਪਸ ਵਿੱਚ ਇਤਫ਼ਾਕ, ਕਿਰਦਾਰ ਸੁੱਚੇ ਰਹਿਣਾ, ਗਰੀਬ ਦੀ ਰੱਖਿਆ ਅਤੇ ਜ਼ਾਲਮ ਦੀ ਸੋਧ ਕਦੇ ਨਾ ਵਿਸਾਰਨਾ। ਆਪਣੀ ਕਿਰਪਾਨ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਸੌਂਪਤੀ ਅਤੇ ਜਥੇਦਾਰ ਸੰਭਾਲ ਕੇ ਸੱਤ ਅਕਤੂਬਰ ਸਤਾਰਾਂ ਸੌ ਤਰਵੰਜਾ ਨੂੰ ਆਪ ਗੁਰਪੁਰੀ ਪਿਆਨਾ ਕਰ ਗਏ। ਆਪ ਦਾ ਸੰਸਕਾਰ ਬਾਬਾ ਅਟੱਲ ਦੇ ਦਿਉਰੇ, ਹੁਣ ਗੁਰਦੁਆਰਾ ਸਾਹਿਬ ਕੋਲ ਕੀਤਾ ਗਿਆ। ਜੱਸਾ ਸਿੰਘ ਆਹਲੂਵਾਲੀਆ ਨੇ ਇੱਥੇ ਸੰਗਮਰਮਰ ਦੀ ਸਮਾਧ ਬਣਾਈ। ਉੱਨੀ ਸੌ ਤੇਈ ਵਿੱਚ ਇਹ ਢਾਹ ਦਿੱਤੀ ਗਈ ਸੀ, ਜਿਸ ਉੱਪਰ ਲਿਖਿਆ ਸੀ, ਏਕਓਂਕਾਰ ਸਮਾਧ ਨਵਾਬ ਕਪੂਰ ਸਿੰਘ ਜੀ ਦੀ ਬਹਾਦਰ ਬਜ਼ੁਰਗ ਮਹਾਰਾਜ ਸਾਹਿਬ ਬਹਾਦਰ ਵਾਲੀਏ ਕਪੂਰਥਲਾ।